ਯੋਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲਦੀ ਪਈ ਹੈ ਉਹਦੇ ਅੰਦਰ ਅੱਜ ਇੱਕ ਵਾਕ ਦਾ ਆਯੋਜਨ ਕਰ ਰਹੇ ਹਾਂ ਜਿਹੜੀ ਬਿਲਕੁਲ ਸ਼ਹਿਰ ਦੇ ਵਿਚਕਾਰੋਂ ਬਿਲਕੁਲ ਹਾਰਟ ਆਫ ਦਾ ਸਿਟੀ ਦੇ ਵਿੱਚ ਨਿਕਾਲੀ ਜਾ ਰਹੀ ਹੈ ਕੱਢੀ ਜਾ ਰਹੀ ਹੈ ਇਹਦੇ ਵਿੱਚ ਸਾਡੀ ਐਡਮਿਨਿਸਟ੍ਰੇਸ਼ਨ ਪੁਲਿਸ ਤੇ ਅਰਾਊਂਡ 900000 ਬੱਚੇ ਇਸ ਦੇ ਵਿੱਚ ਪਾਰਟਿਸਿਪੇਟ ਕਰ ਰਹੇ ਹਨ ਮੈਸੇਜ ਜਿਹੜਾ ਹੈ ਇਸ ਚੀਜ਼ ਦਾ ਬਿਲਕੁਲ ਕਲੀਅਰ ਹੈ ਕਿ ਸਾਡੀ ਸੋਸਾਇਟੀ ਦੇ ਵਿੱਚ ਨਸ਼ਿਆਂ ਦਾ ਕੋਈ ਰੋਲ ਨਹੀਂ ਹੈਗਾ ਤੇ ਅਸੀਂ ਇਹ ਪ੍ਰਣ ਲਿਆ ਹੈ ਕਿ ਇਹਨੂੰ ਕੱਢ ਕੇ ਅਸੀਂ ਬਾਹਰ ਮਾਰਨਾ ਹੈ ਤੇ ਉਹਦੇ ਤਹਿਤ ਬਹੁਤ ਸਾਰੀ ਐਕਟੀਵਿਟੀਆਂ ਚੱਲ ਰਹੀਆਂ ਨੇ ਜ਼ਿਲ੍ਹੇ ਦੇ ਵਿੱਚ ਤੇ ਇੱਕ ਵਨ ਆਫ ðiਸ ਐਕਟੀਵਿਟੀਆਂ ਹੈ ਇਹੋ ਜੀਆਂ ਹੋਰ ਐਕਟੀਵਿਟੀਆਂ ਜਿਹੜੀਆਂ ਹੈਗੀਆਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਚੱਲਣਗੀਆਂ ਜਿਹੜਾ ਮੋਮੈਂਟਮ ਹੈ ਨਸ਼ਾ ਖਿਲਾਫ ਜਿਹੜਾ ਸਾਈਟੀ ਕੋ ਬਣ ਰਿਹਾ ਹੈ ਉਸ ਨੂੰ ਬਤਾਇਆ ਡੀਸੀ ਸਾਹਿਬ ਨੇ ਦੱਸਿਆ ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਦਾ ਇੱਕ ਜਿਹੜੀ ਹੈਗਾ ਮਹਿੰਮ ਚੱਲ ਰਹੀ ਆ ਉਹਦੇ ਵਿੱਚ ਹਰ ਸੋਸਾਇਟੀ ਦੇ ਹਰੇਕ ਵਰਗ ਦਾ ਰੋਲ ਹੈ ਜੇਕਰ ਅੱਜ ਅਸੀਂ ਬੱਚਿਆਂ ਨੂੰ ਸਕਾਮਾ ਦੇ ਕੇ ਨਸ਼ੇ ਦੀ ਲਾਗਤ ਨੇ ਨਾਲ ਕੀ ਨੁਕਸਾਨ ਹੋ ਸਕਦਾ ਤੇ ਅੱਗੇ ਜਾ ਕੇ ਉਹ ਬੱਚੇ ਨਸ਼ਾ ਦਾ ਸੇਵਨ ਕਰ ਤੋਂ ਗਰੇਜ਼ ਕਰਦੇ ਹਜ਼ਾਰ ਬੱਚਿਆਂ ਨੂੰ ਜੇਕਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਪ੍ਰੇਰਿਤ ਕੀਤਾ ਆ ਉਹ ਸਾਡੇ ਵਾਸਤੇ ਸਾਡੇ ਫੁੱਟਸੋਲਰ ਨੇ ਜਿਹੜੇ ਅੱਗੇ ਜਾ ਕੇ 5-6000 ਹੋਰਾਂ ਨੂੰ ਪ੍ਰੇਰਿਤ ਕਰਨਗੇ ਕਿਉਂਕਿ ਉਹਨਾਂ ਦੇ ਦੋਸਤ ਵੀ ਆ ਗਲੀ ਮਹਲੇ ਦੇ ਵਿੱਚ ਖੇਡਦੇ ਆ ਉਹ ਬੱਚੇ ਵੀ ਆ ਸੋ ਇਹ ਜਿਹੜੀ ਨਹਿਮ ਹੈਗੀ ਆ ਇੱਕ ਦੀਵਾ ਬਾਲਾਂਗੇ 6 ਦੀਵੇ ਬਲ ਲ ਗਏ ਉਸ ਤੋਂ ਅੱਗੇ ਸੋ ਬਹੁਤ ਅੱਛਾ ਆਗਾਜ਼ ਆ ਔਰ ਇਨਫੋਰਸਮੈਂਟ ਜਿਹੜੀ ਹੈਗੀ ਆ ਪਖਾਨਕੋਟ ਡਿਸਟ੍ਰਿਕਟ ਵਿੱਚ ਚੰਗੀ ਹੋਈ ਆ ਜਿਹਦੇ ਵਿੱਚ ਤਕਰੀਬਨ ਅਸੀਂ 150 ਦੇ ਕਰੀਬ ਜਿਹੜੇ ਹੈਗੇ ਨਸ਼ਾ ਦੇ ਸੋਦਾਗਰਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਤੇ ਇਹ ਮਹਿੰਮ ਇਸੇ ਤਰੀਕੇ ਨਾਲ ਚਲਦੀ ਰਹੇਗੀ ਜੈ ਹਾਂ